ਠੀਕ ਹੈ।
ਠੰਡੀ ਹੋ ਜਾਂਦੀ ਹੈ।
ਅੱਛਾ ਜੀ।
ਤੇ ਫਿਰ ਇਹਦੇ ਵਿੱਚ ਧਾਗੇ ਵਾਲੀ ਮਿਸਰੀ ਦਾ ਮਿੱਠਾ ਪਾਇਆ ਜਾਂਦਾ ਜੀ।
ਅੱਛਾ ਜੀ।
ਇਸ ਤਰ੍ਹਾਂ ਇਹਦੇ ਜਿਹੜੇ ਸਰੀਰ ਨੂੰ ਫਾਇਦੇ ਬਹੁਤ ਜ਼ਿਆਦਾ ਨੇ ਜੀ ਸਰਦਈ ਦੇ। ਪਹਿਲੇ ਨੰਬਰ ਤੇ ਦਿਮਾਗ ਨੂੰ ਤਰੋ ਤਾਜ਼ਾ ਕਰ ਦਿੰਦੀ ਹੈ ਜੀ। ਦੂਜੇ ਨੰਬਰ ਤੇ ਲੀਵਰ ਨੂੰ ਫਾਇਦਾ ਜੀ ਇਹਦਾ, ਪੇਟ ਦੀਆਂ ਬਿਮਾਰੀਆਂ ਦੂਰ ਕਰਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਬਾਬਾ ਜੀ।
ਬਹੁਤ ਵਧੀਆ। ਇਹ ਕੀ ਆਈਟਮ ਹੈ ਬਾਬਾ ਜੀ?
ਇਹ ਬਾਬਾ ਜੀ ਮੁਗਦਾ ਹੈ ਜੀ, ਜਿਹੜੀ ਇਹ ਰਸਤਾ ਜਦੋਂ ਉਹਨੂੰ ਕੱਪੜ ਛਾਣ ਕਰਦੇ ਜੀ, ਉਸ ਤੋਂ ਬਾਅਦ ਇਹ ਚੀਜ਼ ਨਿਕਲਦੀ ਹੈ ਬਾਬਾ ਜੀ ਇਹਦੇ ਚੋਂ।
ਅੱਛਾ ਜੀ।
ਹਾਂਜੀ, ਇਹ ਸਵੇਰ ਤੋਂ ਲੈ ਕੇ ਹੁਣ ਸਾਡੀ 1.5 ਕਿਲੋ ਵਾਂਗੂ ਲੱਗ ਚੁੱਕੀ ਹੈ ਜੀ।
ਅੱਛਾ ਅੱਛਾ।
ਹਾਂਜੀ।
ਇਹ ਕੀੜਿਆਂ ਦੇ ਭਾਉ ਤੇ ਪਾ ਕੇ ਜਾਂਦੇ ਨੇ, ਸੇਵਾ ਕਰਦੇ ਨੇ।
Okay okay.
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਉਹ ਪਿਲਾਓ ਬਾਬਾ ਜੀ ਗਲਾਸ ਫਿਰ।
ਹਾਂਜੀ ਬਾਬਾ ਜੀ।
ਅੱਛਾ।
ਬਣਦਾ ਦਿਖਾ ਦਿਓ ਜੀ ਅੰਦਰ ਲੱਗਦਾ ਮਾਸਟਰ ਜੀ।
ਹਾਂ ਹਾਂ।
ਸਾਰਾ ਸਾਹਮਣੇ ਘੰਟੇ ਘੰਟੇ ਬਾਅਦ ਸਾਹਮਣੇ ਤਿਆਰ ਹੁੰਦੇ ਜੀ।
ਅੱਛਾ, ਬਹੁਤ ਵਧੀਆ। ਆ ਦੇਖੋ ਜੀ ਸਰ, ਇਸ ਤਰ੍ਹਾਂ।
ਲਓ ਬਾਬਾ ਜੀ।
ਬਣਾ ਲੈਂਦੇ ਜੀ ਵੀਡੀਓ ਬਾਬਾ ਜੀ।
ਹਾਂਜੀ ਹਾਂ।
ਆਓ ਜੀ, ਕੋਈ ਨਾ ਪਹਿਲਾਂ ਮਾਰ ਕੇ ਦੋ।
ਬਾਬਾ ਜੀ, ਕਿੱਥੇ ਹੈ ਤੁਹਾਡੀ ਲੋਕੇਸ਼ਨ ਹੈ ਜੀ ਹੁਣ ਕਿਸੇ?
ਬਾਬਾ ਜੀ, ਇਹ ਸ਼ੇਰਪੁਰ ਜੀ, ਕਾਤਰੋਂ ਰੋਡ, ਬਿਲਕੁਲ ਬੱਸ ਸਟੈਂਡ ਦੇ ਨਾਲ ਲੱਗਮੀ ਦੁਕਾਨ ਹੈ ਜੀ ਆਪਣੀ। ਆਪਾਂ ਇੱਥੇ ਸਰਦਈ ਦਾ ਅੱਡਾ ਲਾਇਆ ਹੋਇਆ ਜੀ, ਖਾਲਸਾ ਪਿਓਰ ਸਰਦਈ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਮੈਂ ਟੇਸਟ ਕਰ ਰਿਹਾ ਜੀ।
ਹਾਂਜੀ।
ਤੇ ਇਸ ਤੋਂ ਬਾਅਦ ਜਿਹੜਾ।